ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਨਾ ਇੱਕ ਜਿਹੜਾ ਹੈਗਾ ਸਵਾਲ ਆ, ਉਹ ਬੜਾ ਕਾਮਨ ਜਿਹਾ, ਸਭ ਦਾ ਸਾਂਝਾ ਹੀ ਹੁੰਦਾ ਹੈਗਾ।
ਹਾਂਜੀ।
ਬਈ ਜਦੋਂ ਅਸੀਂ simran ਕਰਦੇ ਹਾਂ, ਬਾਣੀ ਪੜ੍ਹਨ ਬੈਠਦੇ ਹਾਂ ਜਾਂ ਪਾਠ ਕਰਦੇ ਹਾਂ, ਤੇ ਉਦੋਂ ਨਾ ਜਿਹੜੇ ਹੈਗੇ ਆ ਮਨ ਦੇ ਵਿੱਚ ਬੜੇ ਫੁਰਨੇ ਆਉਂਦੇ ਆ, ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਆ ਬਹੁਤ ਜ਼ਿਆਦੇ, ਤੇ ਕਈ ਵਾਰੀ ਉਹ ਬੜੇ ਘਟੀਆ ਜਿਹੀ ਕਿਸਮ ਦੇ ਹੁੰਦੇ ਆ।
ਹਾਂਜੀ,
ਤੇ ਇਹ ਫੁਰਨਿਆਂ ਤੋਂ, ਇਹ ਗੱਲ ਤੋਂ ਨਾ ਜਿਹੜਾ ਨਵਾਂ ਨਵਾਂ ਅਭਿਆਸੀ ਆ, ਕਈ ਵਾਰੀ ਘਬਰਾ ਜਾਂਦਾ ਗਾ ਤੇ ਉਹਨੂੰ ਲੱਗਦਾ ਵੀ ਮੈਂ ਕਿਤੇ ਕੋਈ ਇਹ ਗਲਤ ਦਿਸ਼ਾ 'ਚ ਤੇ ਨਹੀਂ ਜਾ ਰਿਹਾ, ਜਾਂ ਜਿਹੜਾ ਮਕਸਦ ਲਈ ਮੰਨ ਲਓ ਮੈਂ ਅਭਿਆਸ ਕਰ ਰਿਹਾ ਗਾ, simran ਕਰ ਰਿਹਾ ਗਾ, ਜਪ ਤਪ ਕਰ ਰਿਹਾ, ਵੀ ਕੀ ਉਹ ਦਿਸ਼ਾ ਠੀਕ ਹੈ, ਉਹਦੇ ਮਨ 'ਚ ਇਸ ਤਰ੍ਹਾਂ ਦੇ ਸ਼ੰਕੇ ਆਉਂਦੇ ਆ। ਇਹਦਾ ਕਰਕੇ ਇਹ ਜਿਹੜਾ ਪ੍ਰਸ਼ਨ ਆ ਨਾ ਬੜਾ ਕਾਮਨ ਜਿਹਾ ਗਾ ਵੀ ਅਭਿਆਸ ਕਰਦੇ ਆ ਜਿਨ੍ਹਾਂ ਦੇ ਮਨ 'ਚ ਖਿਆਲ ਆਉਂਦੇ ਆ।
ਹਾਂਜੀ, ਤਰ੍ਹਾਂ ਤਰ੍ਹਾਂ ਦੇ ਫੁਰਨੇ ਆਉਂਦੇ।
ਹਾਂ, ਫੁਰਨੇ ਆਉਂਦੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇਹ ਫੁਰਨੇ ਆਉਂਦੇ ਆ ਨਾ, ਇਸ ਤਰ੍ਹਾਂ ਦੇ ਖਿਆਲ ਆਉਂਦੇ ਆ, ਤਾਂ ਇਹ ਮੰਨ ਲਓ ਵੀ ਇਹ ਇੱਕ ਜਿਹੜੀ ਸਾਡੀ ਅਧਿਆਤਮ ਦੀ ਯਾਤਰਾ ਗੀ, ਉਹਦੇ ਲਈ ਬੜਾ ਸ਼ੁਭ ਸੰਕੇਤ ਆ। ਇਹਨੂੰ ਅਸੀਂ ਗਲਤ ਨਹੀਂ ਕਹਿ ਸਕਦੇ, ਇਹ ਬਹੁਤ ਇੱਕ ਸ਼ੁਭ ਸੰਕੇਤ ਆ। ਮੰਨ ਲਓ ਉਹ ਜਿਹੜੀ ਅਧਿਆਤਮ ਦੀ ਯਾਤਰਾ ਗੀ ਨਾ, ਉਹਦੇ ਤੇ ਅਸੀਂ ਕਿਤੇ ਨਾ ਕਿਤੇ ਕਦਮ ਵੱਧ ਰਹੇ ਹਾਂ ਅੱਗੇ। ਉਹ ਕਿਵੇਂ? ਕਿਉਂਕਿ ਫੁਰਨੇ ਤੇ ਮਨੁੱਖ ਦੇ ਮਨ 'ਚ ਚੱਲਦੇ ਰਹਿੰਦੇ ਆ, ਕਦੇ ਵੀ ਬੰਦ ਨਹੀਂ ਹੁੰਦੇ, ਹਰ ਵਕਤ ਫੁਰਨੇ ਕੋਈ ਨਾ ਕੋਈ ਚੱਲਦੇ ਰਹਿੰਦੇ ਆ। ਮਹਾਰਾਜ ਨੇ ਵੀ ਲਿਖਿਆ ਨਾ ਕਿ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਕਹਿੰਦੇ ਭਾਵੇਂ ਤੂੰ ਜੰਗਲ 'ਚ ਜਾ ਕੇ, ਇਕਾਂਤ 'ਚ ਜਾ ਕੇ ਬਹਿ ਜਾ, ਤੇ ਜਿੱਥੇ ਕੋਈ ਵੀ ਬੁਲਾਉਣ ਵਾਲਾ ਨਾ ਹੋਵੇ, ਪਰ ਮਨੁੱਖ ਚੁੱਪ ਨਹੀਂ ਹੁੰਦਾ, ਕਿਉਂਕਿ ਉਹ ਅੰਦਰ ਤੋਂ ਬੋਲਦਾ ਰਹਿੰਦਾ ਹਰ ਵਕਤ।
ਹਾਂਜੀ,
ਉਹਦੇ ਅੰਦਰ ਉਹ ਚੁੱਪ ਨਾ ਹੋਣ ਦਾ ਮਕਸਦ ਇਹ ਹੈ ਕਿ ਉਹ ਜ਼ੁਬਾਨ ਤੋਂ ਚੁੱਪ ਹੋ ਜਾਂਦਾ,
ਹਾਂਜੀ,
ਉਹ ਮੂੰਹ ਰਾਹੀਂ ਬੋਲਦਾ ਨਹੀਂ, ਪਰ ਕੀ ਹੈ ਕਿ ਉਹਦੇ ਮਨ ਦੇ ਵਿੱਚ ਫੁਰਨੇ ਚੱਲਦੇ ਰਹਿੰਦੇ ਆ, ਦਿਲ ਉਹਦਾ ਚੱਲਦਾ ਰਹਿੰਦਾ ਗਾ, ਦਿਮਾਗ ਉਹਦਾ ਚੱਲਦਾ ਰਹਿੰਦਾ ਫੁਰਨਿਆਂ ਦੇ ਵਿੱਚ, ਮਨ ਨਹੀਂ ਟਿਕਦਾ, ਹਨਾ।
ਹਾਂਜੀ,
ਪੂਰਾ ਇਹੀ ਹੈਗਾ ਗਾ ਇਹ ਵਿਚਾਰ। ਤੋਂ ਚੁੱਪ ਨਹੀਂ ਹੁੰਦਾ ਮਨੁੱਖ, ਯਾਨੀ ਫੁਰਨੇ ਪਹਿਲਾਂ ਵੀ ਚੱਲ ਰਹੇ ਸੀ, ਹੁਣ ਹੈਗਾ ਵੀ ਜਦੋਂ ਅਸੀਂ simran ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਜਪ ਤਪ ਕਰਦੇ ਹਾਂ, ਸਾਰੇ ਧਰਮ ਵਾਲੇ ਆਪਣੇ ਆਪਣੇ ਅਕੀਦਿਆਂ ਮੁਤਾਬਕ, ਤਾਂ ਉਹਦੇ 'ਚ ਕੀ ਆ, ਫੁਰਨੇ ਆਉਣ ਦਾ ਮਤਲਬ ਇਹ ਆ ਵੀ ਜਿਹੜਾ ਅਸੀਂ simran ਕਰਦੇ ਹਾਂ, ਸਾਡੇ ਅੰਦਰ ਇੱਕ ਬੱਲਬ ਜਾਗ ਗਿਆ, ਇੱਕ ਜੋਤ ਜਾਗ ਗਈ।
ਮੰਨ ਲਓ ਕੋਈ ਹਨੇਰਾ ਕਮਰਾ ਹੋਵੇ, ਉਹਦੇ 'ਚ ਬਹੁਤ ਸਾਰਾ ਕੂੜ ਕਬਾੜ ਪਿਆ ਹੋਵੇ, ਜਿੰਨਾ ਚਿਰ ਉਹ ਹਨੇਰਾ ਗਾ ਦਿਖਾਈ ਨਹੀਂ ਦਿੰਦਾ।
ਹੂੰ ਹਾਂਜੀ।
ਦਿਖਾਈ ਕਦੋਂ ਪੈਣਾਗਾ? ਜਦੋਂ ਲਾਈਟ ਜਗੂਗੀ, ਚਾਹੇ ਉਹ ਮੱਧਮ ਹੋਵੇ ਤੇ ਚਾਹੇ ਉਹ ਪੂਰੀ ਰੋਸ਼ਨੀ ਹੋ ਜੇ, ਪਰ ਦਿਸਣਾ ਕਦੋਂ, ਦਿਖਾਈ ਕਦੋਂ ਪੈਣਾ?
ਹੂੰ
ਜਦੋਂ ਉੱਥੇ ਚਾਨਣ ਹੋ ਜਾਊ। ਇਹਦਾ ਮਤਲਬ ਕੀ ਆ ਕਿ ਜਦੋਂ ਅਸੀਂ simran ਕਰਦੇ ਆ, ਬਾਣੀ ਪੜ੍ਹਦੇ ਆ, ਇਹਦਾ ਮਤਲਬ ਸਾਨੂੰ ਸਭ ਤੋਂ ਪਹਿਲੀ ਗੱਲ ਆ, ਦੇਖੋ ਇਕਾਗਰਤਾ ਵਿੱਚ ਜਾਣਾ, ਫੁਰਨਿਆਂ ਤੋਂ ਮਤਲਬ ਰਹਿਤ ਹੋਣਾ, ਵਿਚਾਰ ਰਹਿਤ ਹੋਣਾ, ਹਨਾ, ਇਹ ਇੱਕ ਬਹੁਤ ਉੱਪਰ ਦੀਆਂ ਅਵਸਥਾਵਾਂ ਗੀਆਂ, ਜਿਹੜਾ ਵਿਚਾਰ ਰਹਿਤ ਹੋਣਾ।
ਹੂੰ ਹਾਂਜੀ। ਹੂੰ ਰਹਿਤ ਹੋਣਾ। ਹਾਂਜੀ। ਹਾਂਜੀ।
ਤੋਂ ਵਿਚਾਰਾਂ ਨੂੰ ਚੰਗੇ ਪਾਸੇ ਤਬਦੀਲ ਕਰਨਾ, ਇਹ ਵੀ ਇੱਕ ਕਦਮ ਆ, ਉਹ ਆਪਾਂ ਅੱਗੇ ਦੀ ਅੱਗੇ ਗੱਲ ਕਰਾਂਗੇ।
ਹੂੰ ਹਾਂਜੀ।
ਸਵਾਲ ਇਹ ਹੈ ਕਿ ਮੈਨੂੰ ਬੈਠਿਆਂ ਬੈਠਿਆਂ ਇਹ ਗੱਲ simran ਕਰਦਿਆਂ ਪਤਾ ਲੱਗ ਗਈ ਵੀ ਮੈਨੂੰ ਮਾੜੇ ਵਿਚਾਰ ਆ ਰਹੇ। ਇਹਦਾ ਮਤਲਬ ਮੈਂ ਕੀ ਹੋਇਆ, ਚੋਰ ਨੂੰ ਟਰੇਸ ਕਰ ਲਿਆ।
ਹੂੰ ਹਾਂਜੀ।
ਦੇਖੋ ਜਦੋਂ ਚੋਰ ਟਰੇਸ ਹੋ ਗਿਆ, ਚੋਰ ਦਾ ਪਤਾ ਲੱਗ ਗਿਆ ਵੀ ਆਹ ਚੋਰ ਆ।
ਹਾਂਜੀ।
ਪਹਿਲਾਂ ਪਤਾ ਨਹੀਂ ਸੀ ਵੀ ਕਿੰਨੇ ਫੁਰਨੇ ਗਲਤ ਚੱਲਦੇ ਆ, ਕੀ ਚੱਲਦਾ ਅੰਦਰ, ਕਿਵੇਂ ਕਿਵੇਂ ਚੱਲੀ ਜਾਂਦਾ, ਇਹ ਗੱਲ ਦਾ ਪਤਾ ਹੀ ਨਹੀਂ ਸੀ।
ਹੂੰ ਹੂੰ
ਦੇਖੋ simran ਦਾ ਅਭਿਆਸ ਦਾ ਪਹਿਲਾ ਨਤੀਜਾ ਕੀ ਆਇਆ ਕਿ ਪਤਾ ਲੱਗ ਗਿਆ ਮੇਰੇ ਅੰਦਰ ਗਲਤ ਫੁਰਨੇ ਚੱਲਦੇ ਆ।
ਹਾਂਜੀ।
ਇਹਦਾ ਮਤਲਬ ਜਦੋਂ ਚੋਰ ਟਰੇਸ ਕਰ ਲਿਆ, ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਚੀਜ਼ ਕੂੜ ਕਬਾੜ ਆ, ਇਹਦਾ ਮਤਲਬ ਜਿਹੜਾ ਪਹਿਲਾ ਕਦਮ ਸੀ ਉਹ ਅਸੀਂ ਸਹੀ ਚੱਲ ਪਏ, ਇੱਕ ਕਦਮ ਅਸੀਂ ਤੁਰ ਪਏ ਹਾਂ, ਉਹ ਯਾਤਰਾ ਸ਼ੁਰੂ ਹੋ ਗਈ ਆ।
ਹਾਂਜੀ। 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 ਹੂੰ
ਕਿਉਂਕਿ ਜਦੋਂ ਯਾਤਰਾ ਸ਼ੁਰੂ ਹੋਊਗੀ ਤਾਂ ਉਹਦੇ 'ਚ ਪਹਿਲਾ ਕਦਮ ਹੀ ਇਹ ਆ ਕਿ ਸਾਨੂੰ ਆਪਣੇ ਅੰਦਰ ਦਾ ਪਤਾ ਲੱਗਣਾ, ਅੰਦਰ ਦੀ ਖੋਜ ਆ ਨਾ ਇਹ।
ਹੂੰ ਹਾਂਜੀ।
ਫੇਰ ਹੀ ਸਾਡਾ ਸਾਰਾ ਵੀ ਮੈਂ ਕਿੱਥੇ ਖੜਾਂਗਾ ਭਰਮ ਮਿਟਣਾਗਾ, ਕਿਉਂਕਿ ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ।
ਮਿਟੇ ਨਾ ਭਰਮ ਕੀ ਕਾਈ। ਹਾਂਜੀ।
ਤੇ ਇੱਕ ਤਾਂ ਮਹਾਰਾਜ ਨੇ ਲਿਖਿਆ ਨਾ ਕਿ ਜਨਮ ਜਨਮ ਕੀ ਇਸ ਮਨ ਕੋ ਮੈਲ ਲਾਗੀ ਕਾਲਾ ਹੁਆ ਸ਼ਾਹ।
ਹੂੰ
ਇਹਦਾ ਮਤਲਬ ਜਿਹੜੀ ਉਹ ਮਨ ਦੀ ਮੈਲ ਆ ਉਹ ਸਾਨੂੰ ਹੁਣ ਦਿਖਾਈ ਪੈਣ ਲੱਗ ਗਈ ਵੀ ਮੇਰਾ ਮਨ ਆ ਜਿਹੜਾ ਉਹ ਗਲਤ ਵਿਚਾਰਾਂ 'ਚ ਗੁਲਤਾਨ ਆ, ਗਲਤ ਵਿਚਾਰਾਂ ਦੇ ਵਿੱਚ ਲੀਨ ਆ।
ਹਾਂਜੀ। ਹੂੰ
ਤੇ ਜਦੋਂ ਇਹ ਦਿਖਾਈ ਪੈ ਗਈ, ਦੇਖੋ ਕਿੱਡਾ ਵੱਡਾ ਜਿਹੜਾ ਹੈਗਾ ਪਹਿਲਾ ਕਦਮ ਕਿ ਤੁਸੀਂ ਚੋਰ ਨੂੰ ਟਰੇਸ ਕਰ ਲਿਆ।
ਹਾਂਜੀ। ਹੂੰ ਹਾਂਜੀ।
ਤੋ simran ਦਾ ਇਹ ਪਹਿਲਾ ਰਿਜ਼ਲਟ ਆ ਗਿਆ ਸਾਡੇ ਸਾਹਮਣੇ।
ਹੂੰ
ਪਹਿਲਾ ਜਿਹੜੀ ਸਾਡੀ ਯਾਤਰਾ ਗਈ ਉਹਦਾ ਜਿਵੇਂ ਆਪਾਂ ਕਹਿ ਲਓ ਕਿ ਕੋਈ ਯਾਤਰਾ ਵੀਡੀਓ ਨਾ ਕਿ ਪਹਿਲਾ ਪੜਾਅ ਆਉਂਦਾ ਗਾ, ਉਹ ਪਹਿਲਾ ਪੜਾਅ ਆ ਗਿਆ ਸਾਡੇ ਸਾਹਮਣੇ ਜਦੋਂ ਅਸੀਂ ਆਪਣੇ ਮਨ ਨੂੰ ਇੰਨਾ ਕੁ ਪਛਾਣ ਲਿਆ ਵੀ ਇਹਦੇ ਵਿੱਚ ਕਿਹੜੇ ਕਿਹੜੇ ਚੋਰ ਰਹਿੰਦੇ ਆ।
ਹੂੰ ਹਾਂਜੀ। ਹਾਂ ਹੂੰ ਹਾਂਜੀ।
ਤਾਂ ਉਹ ਫੁਰਨਿਆਂ ਦੇ ਚੋਰ ਰਹਿੰਦੇ ਆ, ਵਿਚਾਰਾਂ ਦੇ ਰਹਿੰਦੇ ਆ।
ਹੂੰ
ਤੇ ਫਿਰ ਅੱਗੇ ਦੀ ਅੱਗੇ ਸਾਨੂੰ ਪਤਾ ਲੱਗ ਜਾਣਾਗਾ ਕਿ ਉਹ ਕਿਹੜੇ ਵਿਚਾਰਾਂ ਦੇ ਚੋਰ ਆ ਤੇ ਉਹਨਾਂ ਤੋਂ ਛੁਟਕਾਰਾ ਕਿਵੇਂ ਪਾਉਣਾਗਾ, ਉਹ ਫਿਰ ਅਗਲੀਆਂ ਗੱਲਾਂ ਗੀਆਂ ਹਨਾ।
ਹਾਂਜੀ। ਹਾਂਜੀ। ਫਿਰ ਉਹਦੇ ਆਪਾਂ ਨੂੰ ਹੱਲ ਵੀ ਮਿਲ ਜਾਂਦੇ ਆ ਸਮੇਂ ਦੇ।
ਫਿਰ ਹਾਂ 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 ਹੱਲ ਲੱਭਣਾ ਹੀ ਫੇਰ ਆ।
ਹਾਂਜੀ।
ਜਿੰਨਾ ਚਿਰ ਮੰਨ ਲਓ ਜੇ ਮੈਂ ਆਖਾਂ ਸਿੱਧਾ ਹੀ ਇਕਾਗਰ ਹੋ ਜੂ, ਹਾਂ ਇਹ ਨਹੀਂ ਹੈਗਾ ਨਹੀਂ ਹੋ, ਗੁਰੂ ਦੀ ਕਿਰਪਾ।
ਹੂੰ
ਦੇਖੋ ਗੁਰਪ੍ਰਸਾਦ ਸਭ ਤੋਂ ਵੱਡੀ ਚੀਜ਼ ਆ, ਉਹਦੇ 'ਚ ਤੇ ਕੋਈ ਇਹ ਕਹਿ ਹੀ ਨਹੀਂ ਸਕਦਾ ਹਨਾ ਕਿ ਪਲ ਤੋਂ ਪਲ 'ਚ ਕੀ ਕਰਦੇ, ਠੀਕ ਹੈ।
ਹਾਂਜੀ। ਹੂੰ ਹਾਂਜੀ।
ਸੱਜਣ ਸੀ ਤੇ ਦੇਖੋ ਸੱਜਣ ਨੂੰ ਠੱਗ ਕਹਿੰਦੇ ਸੀ ਸਾਰੇ, ਇੱਕ ਪਲ ਦੇ ਵਿੱਚ ਕੀ ਹੋ ਗਿਆ?
ਹਾਂਜੀ।
ਗੁਰੂ ਨਾਨਕ ਦੇਵ ਜੀ ਦੇ ਕਿਰਪਾ ਹੋਈ ਤੇ ਪਲਾਂ 'ਚ ਕੀ ਤੋਂ ਕੀ ਕਰਤਾ, ਸੱਜਣ ਬਣ ਗਿਆ।
ਹੂੰ। ਹਾਂਜੀ।
ਉਹ ਇੱਕ ਅਲੱਗ ਗੱਲ ਆ ਕਿ ਗੁਰੂ ਨੇ ਕਿਰਪਾ ਕਰਨੀ ਹੈ, ਕਿਹਦੇ ਤੇ ਕਦੋਂ ਕਰ ਦੇਣੀ ਆ, ਇਹਦੇ ਆਪਣੇ ਆਪ ਹੋਣਾਗਾ, ਹਨਾ।
ਹੂੰ। ਹੂੰ।
ਇਹਦੇ ਸਾਡੀ ਭਾਵਨਾ ਤੇ ਸਾਡੇ ਪ੍ਰੇਮ ਤੇ ਸਾਡੀ ਤੀਬਰਤਾ ਉਹ ਪ੍ਰੇਮ ਦੀ ਜਿਹੜੀ ਹੈਗੀ ਆ ਉਹ ਕਿੰਨੀ ਆ, ਖਿੱਚ ਕਿੰਨੀ ਆ, ਹਨਾ, ਗੁਰੂ ਪ੍ਰਤੀ, ਤੇ ਜਾਂ ਗੁਰੂ ਨੇ ਕਦੋਂ ਟੁੱਟ ਜਾਣਾ ਹੋਣਾ ਤੇ ਗੁਰ ਪ੍ਰਸਾਦ ਨਾਲ ਹੀ ਆ।
ਹੂੰ।
ਸਵਾਲ ਇਹ ਹੈ ਵੀ ਪਰ ਜਿਹੜਾ ਅਸੀਂ ਕਦਮ ਚੱਲਿਆ ਗੁਰੂ ਵੱਲ, ਇਹਦਾ ਮਤਲਬ simran ਵਾਲੇ ਪਾਸੇ ਚੱਲਿਆ, ਉਹ ਪਹਿਲੀ ਗੱਲ ਸਾਡੀ ਸਹੀ ਬਹਿ ਗਈ, ਸਾਨੂੰ ਆਪਣੇ ਆਪ ਦਾ ਚੋਰ ਪਤਾ ਲੱਗ ਗਿਆ।
ਹੂੰ। ਹਾਂਜੀ।
ਕਿਉਂਕਿ ਜਿੰਨਾ ਚਿਰ ਮੈਨੂੰ ਪਤਾ ਨਹੀਂ ਮੈਂ ਉਹ ਬਿਮਾਰੀ ਨੂੰ ਦੂਰ ਕਿਵੇਂ ਕਰੂ, ਰੋਗ ਦਾ ਨਾ ਪਤਾ ਹੋਵੇ ਤੇ ਉਹ ਬਿਮਾਰੀ ਨੂੰ ਦੂਰ ਨਹੀਂ ਕਰ ਸਕਦੇ ਅਸੀਂ, ਹਾਂ ਇਲਾਜ ਨਹੀਂ ਹੁੰਦਾ।
ਹਾਂਜੀ। ਹਾਂਜੀ। ਹਾਂਜੀ, ਉਹਦਾ ਇਲਾਜ ਨਹੀਂ ਲੱਭਦਾ।
ਤੇ ਸਭ ਤੋਂ ਪਹਿਲੀ ਗੱਲ ਆ ਵੀ ਇਹ ਬੜਾ ਇਹ ਮੰਨ ਲਓ ਵੀ ਇਹ ਇੱਕ ਬਹੁਤ ਸ਼ੁਭ ਵਿਚਾਰ ਆ, ਇਹ ਸ਼ੁਭ ਗੱਲ ਹੋ ਗਈ ਕਿ ਵਧੀਆ ਹੋ ਗਿਆ ਕਿ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਅੰਦਰ ਆਹ ਚੋਰ ਬੈਠੇ ਆ।
ਹਾਂਜੀ। ਹੂੰ। ਹਾਂਜੀ।
ਫਿਰ ਅਸੀਂ ਛੁਟਕਾਰੇ ਦੀ ਗੱਲ ਕਰਾਂਗੇ, ਠੀਕ ਹੈ ਜੀ।
ਹਾਂਜੀ।
ਤਾਂ ਇਹਦਾ ਕਰਕੇ ਇਹ ਬਹੁਤ ਵਧੀਆ, ਤੂੰ ਘਬਰਾਉਣਾ ਨਹੀਂ ਮੰਨ ਕੇ, ਬਲਕਿ ਇਹਨੂੰ ਐ ਮੰਨਣਾ ਵੀ ਮੈਂ ਸਹੀ ਦਿਸ਼ਾ ਚੱਲ ਰਿਹਾ। ਜਿਹੜਾ simran ਅਭਿਆਸ ਆ ਉਹਦੇ 'ਚ, ਕਿਉਂਕਿ ਜਦੋਂ ਥੋੜ੍ਹੀ ਇਕਾਗਰਤਾ ਬਣੂਗੀ, ਦਿਸ਼ਣਾ ਫੇਰ ਹੀ ਦਿਖਾਈ ਪੈਣਾ ਮਨ ਦੇ ਵਿੱਚ ਕੀ ਕੀ ਚੱਲਦਾ।
ਹਾਂਜੀ। ਹੂੰ।
ਜੇ ਉਹ ਬਹੁਤ ਗਹਿਰੀ ਧੁੰਦ ਹੋਊਗੀ ਫਿਰ ਥੋੜ੍ਹੀ ਪਤਾ ਲੱਗਣਾ ਮਨ 'ਚ ਕੀ ਕੀ ਚੱਲਦਾ ਗਾ।
ਹਾਂਜੀ।
ਪਤਾ ਕਦੋਂ ਲੱਗਣਾ ਹੈਗਾ? ਜਦੋਂ ਉਹਦੇ 'ਚ ਇਕਾਗਰਤਾ ਆਉਂਦੀ ਹੈ, ਉਹ ਥੋੜ੍ਹਾ ਟਿਕਾਓ 'ਚ ਆਉਂਦਾ, ਫਿਰ ਅੰਦਰ ਨਿਗਾਹ ਵੱਜਦੀ ਹੈ simran ਵਾਲੀ, ਇਹ ਨਿਗਾਹ ਵੱਜਦੀ ਹੈ ਨਾ, ਫਿਰ ਪਤਾ ਲੱਗਦਾ ਮੇਰੇ ਅੰਦਰ ਕੀ ਕੀ ਚੱਲਦਾ ਹੈਗਾ।
ਹੂੰ।
ਜਦੋਂ ਮੇਰੇ ਅੰਦਰ ਦੀਆਂ ਖਰਾਬੀਆਂ ਦਾ ਪਤਾ ਲੱਗੂਗਾ ਮੈਨੂੰ, ਫਿਰ ਮੈਂ ਉਹ ਨੁਕਸ ਦੂਰ ਕਰੂੰ।
ਹਾਂਜੀ।
ਘਰ ਨੂੰ ਆਪਾਂ ਫੇਰ ਹੀ ਸਾਫ਼ ਕਰਾਂਗੇ ਨਾ ਜੇ ਕੂੜ ਕਬਾੜ ਦਿਸੂਗਾ, ਤੇ ਜੇ ਹੁਣ ਕੂੜ ਕਬਾੜ ਦੀਂਦਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ, ਤੇ ਫਿਰ ਉਹਨੂੰ ਹਾਂ ਫਿਰ ਸਫਾਈ ਕਿੱਥੋਂ ਹੋਣੀ ਆ।
ਹਾਂਜੀ, ਬਿਲਕੁਲ। ਹੂੰ। ਹਾਂਜੀ। ਫਿਰ ਸਫਾਈ ਵੀ ਕਿਵੇਂ ਕਰਵਾਵੇ? ਹਾਂਜੀ।
ਤੇ ਇਹਦਾ ਕਰਕੇ ਇਹ ਜਿਹੜਾ ਪਤਾ ਲੱਗਣਾ ਬਹੁਤ ਸ਼ੁਭ ਖਿਆਲ ਆ।
ਹਾਂਜੀ।
ਔਰ ਜਿਵੇਂ ਜਿਵੇਂ ਅੱਗੇ ਕੋਈ ਪ੍ਰਸ਼ਨ ਹੋਊਗਾ ਤੇ ਉਹ ਆਪਾਂ ਉਹਨਾਂ ਤੇ ਡਿਸਕਸ ਕਰਦੇ ਜਾਵਾਂਗੇ।
ਹਾਂਜੀ।
ਤੇ ਦੇਖੋ ਜਿਹੋ ਜੀ ਮੱਤ ਬੁੱਧ ਦਿੱਤੀ ਆ ਮਾਲਕ ਨੇ, ਹਨਾ, ਮਹਾਰਾਜ ਨੇ, ਤੇ ਉਸ ਮੁਤਾਬਕ, ਕਿਉਂਕਿ ਅਸਲ ਤੇ ਅਸੀਂ ਸਾਰਿਆਂ ਦਾ ਇੱਕੋ ਹੀ ਆ ਵੀ ਅਸੀਂ ਗੁਰੂ ਦੇ ਦੁਆਰੇ ਜਾਈਏ, ਗੁਰੂ ਦੀ ਸ਼ਰਨ ਜਾ ਕੇ ਉੱਥੋਂ ਉਹਦੀ ਕਿਰਪਾ ਮੰਗੀਏ, ਤੇ ਜਦੋਂ ਉਹਦੀ ਕਿਰਪਾ ਮੰਗਾਂਗੇ ਤੇ ਗੱਲ ਸਾਰੀ ਬਣ ਜਾਣੀ ਆ।
ਹੂੰ। ਹੂੰ।
ਤੇ ਪਰ ਜੋ ਵੀ ਪ੍ਰਸ਼ਨ ਆ ਉਹਦੇ ਮੈਨੂੰ ਲੱਗਦਾ ਵੀ ਗੁਰਮਤਿ ਅਨੁਸਾਰ ਜੋ ਵੀ ਜਿਹੋ ਜਿਹੀ ਮੱਤ ਬੁੱਧ ਦਿੱਤੀ ਆ ਮੈਂ ਤੁਹਾਡੇ ਨਾਲ ਸਾਂਝਾ ਕਰਿਆਗਾ।
ਹਾਂਜੀ।
ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।